ਪੰਜਾਬ ਨੇ ਪਹਿਲਾਂ ਹੀ ਬੜਾ ਸੰਤਾਪ ਭੋਗਿਆ। ਹਿੰਦੂ ਸਿੱਖ ਜਿਹੜੀ ਏਕਤਾ ਹੈ, ਉਹ ਹਮੇਸ਼ਾ ਤੋਂ ਬਰਕਰਾਰ ਰਹੀ ਹੈ ਤੇ ਰਹੂਗੀ। ਇਹੋ ਜਿਹੇ ਜਿਹੜੇ ਅਨਸਰ ਨੇ, ਇਹ ਜਿਹੜਾ ਇਹ
ਅਸੀਂ ਉਸ ਗਲਤ ਬੰਦੇ ਨੂੰ, ਉਸ ਗਲਤ ਇਨਸਾਨ ਨੂੰ ਅੱਜ ਅਸੀਂ ਆਪਣੇ ਵੱਲੋਂ ਇੱਕ ਮੈਸੇਜ ਦੇ ਰਹੇ ਹਾਂ ਬਈ ਸਾਡੀ ਏਕਤਾ ਨੂੰ ਉਹ ਚੈਲੰਜ ਕਰਕੇ ਸਾਨੂੰ ਅੱਜ ਉਹਨੇ ਸਾਨੂੰ ਇੱਕ ਦੁਬਾਰਾ ਤੋਂ
ਵੀ ਜਿਹੜਾ ਅੱਜ ਸਾਡੇ ਕੋਲ ਤੁਸੀਂ ਆਏ, ਤੇ ਉਸ ਤੋਂ ਬਾਅਦ ਅੱਜ ਸਾਡੇ ਜਿੰਨੇ ਵੀ ਸ਼ਹਿਰ ਦੇ ਮੰਦਿਰ ਨੇ, ਉਹਨਾਂ ਕਮੇਟੀਆਂ ਤੋਂ ਪ੍ਰਧਾਨ ਸਾਹਿਬ ਜਾਂ ਉਹਨਾਂ ਦਾ ਕੋਈ ਨਾ ਕੋਈ ਰਿਪਰੈਜ਼ੈਂਟੇਟਿਵ ਇੱਥੇ ਪਹੁੰਚਿਆ।
ਉਹਨਾਂ ਦਾ ਕੱਖ ਨਹੀਂ ਰਹਿੰਦਾ ਜੀ। ਰਾਵਣ ਵਰਗੇ ਮਰ ਗਏ, ਕੰਸ ਵਰਗੇ ਮਰ ਗਏ, ਇਹ ਪੰਨੂ ਤਾਂ ਚੀਜ਼ ਹੀ ਕੀ ਹੈ? ਐਡੇ ਬੜੇ ਹਿੰਦੁਸਤਾਨ ਦੇ ਵਿੱਚ ਇੱਕ ਇਹੋ ਜਿਹੇ ਬੰਦੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਮੈਂ ਸੋਚਦਾ ਕਿ ਬੜੀ ਮੰਦਭਾਗੀ ਗੱਲ ਹੈ ਵੀ ਅੱਜ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਪੰਜਾਬ ਨੂੰ ਤੋੜਨ ਦੀਆਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਨੇ ਪਹਿਲਾਂ ਹੀ ਬੜਾ ਸੰਤਾਪ ਭੋਗਿਆ। ਹਿੰਦੂ ਸਿੱਖ ਜਿਹੜੀ ਏਕਤਾ ਹੈ, ਉਹ ਹਮੇਸ਼ਾ ਤੋਂ ਬਰਕਰਾਰ ਰਹੀ ਹੈ ਤੇ ਰਹੂਗੀ। ਇਹੋ ਜਿਹੇ ਜਿਹੜੇ ਅਨਸਰ ਨੇ, ਇਹ ਜਿਹੜਾ ਇਹ ਤੋੜਨਾ ਚਾਹੁੰਦੇ ਨੇ, ਵੀ ਲੋਕਾਂ ਦੇ ਮਨ 'ਚ ਖਟਾਸ ਪੈਦਾ ਕਰਨਾ ਚਾਹੁੰਦੇ ਨੇ ਤੇ ਦੁਬਾਰਾ ਉਗਰਵਾਦ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਨੇ, ਇਹਨਾਂ ਦੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਅਸੀਂ ਸਾਰੇ ਹੀ ਹਿੰਦੂ ਸੰਗਠਨ ਅੱਜ ਉਰੇ ਇਕੱਠੇ ਹੋ ਕੇ 6 ਤਰੀਕ ਨੂੰ ਸਾਰੇ ਮੰਦਿਰਾਂ ਦੇ ਵਿੱਚ ਦੀਪਮਾਲਾ ਕਰਾਂਗੇ ਤੇ ਹਨੂਮਾਨ ਚਾਲੀਸਾ ਦਾ ਪਾਠ ਕਰਾਂਗੇ। ਪੰਜਾਬ ਦੀ ਉੱਨਤੀ ਏਕਤਾ ਲਈ ਇਹ ਸਾਰੇ ਪਾਠ ਹੋਣਗੇ ਤੇ ਹਿੰਦੂ ਸਿੱਖ ਏਕਤਾ ਜਿਹੜੀ ਕਿ ਬਰਕਰਾਰ ਰਵੇ ਤੇ ਇਹੋ ਜਿਹੇ ਬੰਦਿਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਸਾਥੀਆਂ ਦਾ ਧੰਨਵਾਦ ਕਰਦਾ ਵੀ ਜਿਹੜਾ ਅੱਜ ਸਾਡੇ ਕੋਲ ਤੁਸੀਂ ਆਏ, ਤੇ ਉਸ ਤੋਂ ਬਾਅਦ ਅੱਜ ਸਾਡੇ ਜਿੰਨੇ ਵੀ ਸ਼ਹਿਰ ਦੇ ਮੰਦਿਰ ਨੇ, ਉਹਨਾਂ ਕਮੇਟੀਆਂ ਤੋਂ ਪ੍ਰਧਾਨ ਸਾਹਿਬ ਜਾਂ ਉਹਨਾਂ ਦਾ ਕੋਈ ਨਾ ਕੋਈ ਰਿਪਰੈਜ਼ੈਂਟੇਟਿਵ ਇੱਥੇ ਪਹੁੰਚਿਆ। ਮੈਂ ਉਹਨਾਂ ਦਾ ਵੀ ਤੇ ਜਿੰਨੇ ਵੀ ਹਿੰਦੂ ਸੰਗਠਨ ਨੇ, ਸਭ ਦਾ ਧੰਨਵਾਦ ਕਰਦਾ ਜਿਹੜਾ ਅੱਜ ਇੱਥੇ ਆਏ ਨੇ। ਤੇ ਅੱਜ ਦੀ ਜਿਹੜੀ ਇਹ ਮੀਟਿੰਗ ਅਸੀਂ ਕੀਤੀ ਹੈ, ਉਹਦਾ ਜਿਹੜਾ ਮੁੱਖ ਜਿਹੜਾ ਮੁੱਦਾ ਸੀ, ਬੀਤੀ ਰਾਤ ਜਿਹੜਾ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ, ਜਿਹਨੂੰ ਮੈਂ ਕਹਿੰਦਾ ਜਿਹੜਾ ਸਾਡੀ ਸਿੱਖ ਕੌਮ ਤੇ ਇੱਕ ਕਲੰਕ ਹੈ, ਕਾਲਾ ਧੱਬਾ ਹੈ, ਜਿਹੜਾ ਹਮੇਸ਼ਾ ਹੀ ਆਪਣੇ ਸਾਡੇ ਦੇਸ਼ ਦੀ ਏਕਤਾ ਨੂੰ, ਹਿੰਦੂ ਸਿੱਖ ਭਾਈਚਾਰੇ ਨੂੰ ਆਪਸ 'ਚ ਲੜਾਉਣ ਲਈ ਜ਼ਹਿਰ ਉਗਲਦਾ ਹੈ।
ਕੱਲ ਉਸ ਵੱਲੋਂ ਇੱਕ ਹੋਰ ਜਿਹੜੀ ਘਿਨਾਉਣੀ ਹਰਕਤ ਕੀਤੀ ਗਈ ਹੈ। ਉਹਨੇ ਇਹ ਸਪਸ਼ਟ ਕਿਹਾ ਵੀ 6 ਜੂਨ ਨੂੰ, ਦੇਖੋ ਸਾਨੂੰ 6 ਜੂਨ ਦੀ ਜਿਹੜੀ ਇਹ ਘਟਨਾ ਹੈ ਉਹਦਾ ਦੁੱਖ ਸਭ ਨੂੰ ਹੈ, ਚਾਹੇ ਉਹ ਕੋਈ ਹਿੰਦੂ ਹੈ ਭਾਵੇਂ ਉਹ ਸਿੱਖ ਹੈ, ਪਰ ਇਹਨੇ ਜਿਹੜਾ ਨਿੱਜੀ ਤੌਰ ਤੇ ਖੰਨਾ ਸ਼ਹਿਰ ਤੇ ਖਾਸ ਕਰਕੇ ਸਾਰੇ ਪੰਜਾਬ ਦੇ ਮੰਦਰਾਂ ਨੂੰ ਇਹਨੇ ਕਿਹਾ ਵੀ 6 ਜੂਨ ਨੂੰ ਵੀ ਸਾਰੇ ਮੰਦਰ 7 ਵਜੇ ਤੋਂ ਲੈ ਕੇ 10 ਵਜੇ ਤੱਕ ਬੰਦ ਰੱਖੇ ਜਾਣ, ਲਾਈਟਾਂ ਬੰਦ ਕੀਤੀਆਂ ਜਾਣ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਮੈਂ ਗੁਰਪਤਵੰਤ ਸਿੰਘ ਪੰਨੂ ਨੂੰ ਕਹਿਣਾ ਚਾਹੁੰਦਾ ਵੀ ਇਹ ਕਿਸੇ ਵੱਡੇ ਭੁਲੇਖੇ 'ਚ ਫਿਰਦਾ ਹੈ। ਅੱਜ ਪੰਜਾਬ ਦਾ ਜਿਹੜਾ ਹਿੰਦੂ ਹੈ ਉਹ ਪਹਿਲੇ ਵਾਲਾ ਹਿੰਦੂ ਨਹੀਂ ਹੈਗਾ। ਅੱਜ ਪੰਜਾਬ ਦਾ ਹਿੰਦੂ ਜਾਗ ਚੁੱਕਿਆ ਹੈ, ਉਹ ਕਿਸੇ ਤੋਂ ਡਰਨ ਵਾਲਾ ਨਹੀਂ ਹੈਗਾ। ਜਿਹੜਾ ਇਹਦੇ ਦਿਮਾਗ 'ਚ ਕੋਈ ਵਹਿਮ ਹੈ ਨਾ, ਇਹ ਦੂਰ ਦੂਰ ਕਰ ਲਵੇ। ਅੱਜ ਪੰਜਾਬ ਦਾ ਖੰਨੇ ਸ਼ਹਿਰ ਦਾ ਖਾਸ ਕਰਕੇ ਹਿੰਦੂ ਇਕਜੁੱਟ ਆ, ਬੈਠਾ ਸਾਡੇ ਵਿੱਚ। ਆ ਸਾਡੇ ਵਿੱਚ ਅੱਜ ਸਾਰੇ ਮੰਦਰਾਂ ਦੇ ਪ੍ਰਧਾਨ ਸਾਹਿਬ, ਹਿੰਦੂ ਸੰਗਠਨਾਂ ਦੇ ਪ੍ਰਧਾਨ ਸਾਹਿਬ ਸਭ ਪਹੁੰਚੇ ਨੇ। ਇਹ ਜਿਹੜੀਆਂ ਇਹ ਹਰਕਤਾਂ ਕਰਦਾ ਨਾ ਵੀ ਮੈਂ ਹਿੰਦੂ ਸਿੱਖ ਭਾਈਚਾਰੇ 'ਚ ਦਰਾਰ ਪਾ ਦੂੰਗਾ, ਇਹਦੇ ਮਨਸੂਬੇ ਬਿਲਕੁਲ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਆ ਸਾਰੇ ਹਿੰਦੂ ਸੰਗਠਨਾਂ ਨੇ ਮਿਲ ਕੇ ਫੈਸਲਾ ਕੀਤਾ ਵੀ ਅਸੀਂ 6 ਜੂਨ ਨੂੰ, ਇਹ ਕਹਿੰਦਾ ਲਾਈਟਾਂ ਬੰਦ ਕਰੋ, ਅਸੀਂ ਸਾਰਿਆਂ ਤੇ ਲੜੀਆਂ ਮੰਦਰਾਂ ਤੇ ਲਾਵਾਂਗੇ, ਸਾਰੇ ਮੰਦਰਾਂ 'ਚ ਦੀਪਮਾਲਾ ਹੋਊਗੀ, ਹਨੂਮਾਨ ਚਾਲੀਸੇ ਦਾ ਪਾਠ ਹੋਊਗਾ। ਇਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਇਹ ਜਿਹੜੀਆਂ ਖਾਲਿਸਤਾਨ ਦੀਆਂ ਗੱਲਾਂ ਕਰਦਾ, ਕੋਈ ਸਿੱਖ ਪੰਜਾਬ ਦਾ ਕੀ ਪੂਰੇ ਦੇਸ਼ ਦਾ ਕੋਈ ਸਿੱਖ ਖਾਲਿਸਤਾਨ ਨਹੀਂ ਚਾਹੁੰਦਾ। ਅਸੀਂ ਸਾਡੇ ਆ ਸਿੱਖ ਭਾਈਚਾਰਾ ਸਾਡੇ ਨਾਲ ਬੈਠਾ, ਕੋਈ ਵੀ ਖਾਲਿਸਤਾਨ ਨਹੀਂ ਚਾਹੁੰਦਾ। ਇਹਦੇ ਜਿਹੜੇ ਇਹ ਦੇਸ਼ ਨੂੰ ਤੋੜਨ ਦੇ ਜਿਹੜੇ ਮਨਸੂਬੇ ਨੇ, ਇਹ ਬਿਲਕੁਲ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਤੇ 6 ਜੂਨ ਨੂੰ ਸਾਡੇ ਵੱਲੋਂ ਪੂਰੇ ਵੱਡੇ ਪੱਧਰ ਤੇ ਖੰਨੇ ਸ਼ਹਿਰ ਦੇ ਕੱਲੇ-ਕੱਲੇ ਮੰਦਿਰ ਦੇ ਵਿੱਚ ਦੀਪਮਾਲਾ ਕਰਕੇ, ਰੋਸ਼ਨੀਆਂ ਕਰਕੇ ਇਹਦਾ ਜਿਹੜਾ ਇਹ ਜਵਾਬ ਦਿੱਤਾ ਜਾਊਗਾ। ਜੈ ਸ਼੍ਰੀ ਰਾਮ।
ਮੈਂ ਕਹਿਣਾ ਚਾਹੁੰਦਾ ਜੀ, ਜਿਹੜੇ ਸਾਡੇ ਮੰਦਿਰ ਹੈ ਉਹ ਸਾਡੇ ਪੂਰਨ ਸੰਪੂਰਨ ਭਗਵਾਨ ਦੇ ਮੰਦਿਰ ਹੈ। ਇਹ ਮੰਦਭਾਗੇ ਲੋਕ ਜਿਹੜੇ ਭਗਵਾਨ ਦੇ ਬਰਖਲਾਫ ਹੁੰਦੇ ਹੈ, ਬੋਲਦੇ ਹੈ, ਉਹਨਾਂ ਦਾ ਕੱਖ ਨਹੀਂ ਰਹਿੰਦਾ ਜੀ। ਰਾਵਣ ਵਰਗੇ ਮਰ ਗਏ, ਕੰਸ ਵਰਗੇ ਮਰ ਗਏ, ਇਹ ਪੰਨੂ ਤਾਂ ਚੀਜ਼ ਹੀ ਕੀ ਹੈ। ਐਡੇ ਬੜੇ ਹਿੰਦੁਸਤਾਨ ਦੇ ਵਿੱਚ ਇੱਕ ਇਹੋ ਜਿਹੇ ਬੰਦੇ ਦੀ ਕੀ ਵੈਲਿਊ ਹੈ? ਆਪਾਂ ਕੀ ਸਮਝਦੇ ਹਾਂ? 6 ਜੂਨ ਨੂੰ ਅਸੀਂ ਆਪਣੇ ਮੰਦਿਰਾਂ ਨੂੰ ਪੂਰਾ ਸਜਾਵਾਂਗੇ, ਪੂਰਾ ਸਤਸੰਗ ਕਰਾਂਗੇ, ਪੂਰਾ ਸੁੰਦਰਕਾਂਡ ਕਰਾਂਗੇ, ਹਨੂਮਾਨ ਚਾਲੀਸਾ ਕਰਾਂਗੇ। ਔਰ ਮੈਂ ਤਾਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਇਹ ਕਹੂੰਗਾ ਵੀ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇਹਨੂੰ ਦਿਖਾ ਦਿਓ ਵੀ ਜਿਹੜਾ ਸਨਾਤਨ ਧਰਮ ਹੈ ਕਿੱਡਾ ਵੱਡਾ ਧਰਮ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਨੂੰ ਕਿਸੇ ਦਾ ਕੋਈ ਡਰ ਨਹੀਂ ਮਾਰਿਆ। ਐਵੇਂ ਦੇ ਬੰਦੇ ਬਹੁਤ ਆਏ। ਭਗਵਾਨ ਰਾਮ ਨੇ ਰਾਵਣ ਦਾ ਵਧ ਕੀਤਾ, ਭਗਵਾਨ ਕ੍ਰਿਸ਼ਨ ਨੇ ਪਾਪੀ ਜਿਹੜੇ ਲੋਕ ਆ ਉਹਨਾਂ ਦਾ ਸਾਰਿਆਂ ਦਾ ਹੀ ਵੱਧ ਹੋਇਆ, ਇਹਦਾ ਵੀ ਹੋ ਜਾਏਗਾ।
ਔਰ ਨਜ਼ਦੀਕ ਹੀ ਹੋ ਜਾਏਗਾ। ਭਗਵਾਨ ਦੇ ਵਰਖਲਾਫ ਬੋਲਣ ਵਾਲਾ ਬੰਦਾ ਤਾਂ ਪਾਪੀ ਹੀ ਹੁੰਦਾ ਹੈ। ਪਰ ਪਾਪੀ ਵੀ ਭਗਵਾਨ ਦੁਨੀਆ 'ਚ ਭੇਜਦੇ ਆ ਜਿਨ੍ਹਾਂ ਨੇ ਪਾਪ ਕਰਨੇ ਆ। ਇਹ ਪਾਪ ਕਰਿਆ ਤਾਂ ਸੱਤਿਆਨਾਸ਼ ਹੀ ਹੋ ਜਾਏਗਾ। ਬਾਕੀ ਹਿੰਦੂ ਭਾਈਚਾਰਾ ਔਰ ਸਿੱਖ ਭਾਈਚਾਰੇ 'ਚ ਕੋਈ ਕਮੀ ਉਹ ਨਹੀਂ ਹੈ, ਮਤਭੇਦ ਨਹੀਂ ਹੈ। ਅਸੀਂ ਲੋਕ ਵੀ ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਆਪਣੇ ਘਰਾਂ ਦੇ ਵਿੱਚ ਲਾਉਂਦੇ ਹਾਂ। ਅਸੀਂ ਵੀ ਗੁਰਦੁਆਰਿਆਂ 'ਚ ਉਵੇਂ ਹੀ ਜਾਂਦੇ ਹਾਂ ਜਿਵੇਂ ਮੰਦਿਰਾਂ 'ਚ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਕਿੰਨੀਆਂ ਬਲੀਆਂ ਦਿੱਤੀਆਂ, ਕਿਹਦੇ ਪਿੱਛੇ ਦਿੱਤੀਆਂ, ਇਹ ਪੰਨੂ ਨੂੰ ਕੀ ਪਤਾ? ਉਹਨਾਂ ਦੀਆਂ ਬਲੀਆਂ ਕਿਹਨੂੰ ਯਾਦ ਹੈ? ਅਸੀਂ ਕਿਉਂ ਪੂਜਾ ਕਰਦੇ ਹਾਂ? ਕਿਉਂਕਿ ਸਾਡੇ ਉਹ ਵੀ ਭਗਵਾਨ ਨੇ, ਭਗਵਾਨ ਦੇ ਰੂਪ ਹੈ। ਇਹਨੂੰ ਕੀ ਪਤਾ? ਆਪਾਂ ਇਹਨਾਂ ਦੀਆਂ ਗੱਲਾਂ ਨੂੰ ਛੱਡ ਕੇ ਆਪਾਂ ਆਪਣਾ ਮੰਦਿਰਾਂ ਦਾ ਕੰਮ ਜਾਰੀ ਰੱਖੀਏ। ਅਸੀਂ ਭਗਵਾਨ ਤੋਂ ਪ੍ਰਾਰਥਨਾ ਕਰੀਏ, ਹੇ ਭਗਵਾਨ, ਇਹੋ ਜਿਹੇ ਬੰਦਿਆਂ ਦਾ ਖਾਤਮਾ ਕਰ ਦੇ ਜਿਹੜੇ ਪਾਪੀ ਹੈ। ਜੈ ਸ਼੍ਰੀ ਰਾਮ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਦੇ ਕਮੇਟੀਆਂ ਨੂੰ, ਮੰਦਿਰ ਦੀ ਕਮੇਟੀਆਂ ਨੂੰ ਜੀ 6 ਤਰੀਕ ਬਾਰੇ?
ਅਸੀਂ ਕਹਿੰਦੇ ਆ 6 ਤਰੀਕ ਨੂੰ ਤੁਸੀਂ ਵੱਧ ਚੜ੍ਹ ਕੇ ਮੰਦਿਰਾਂ ਚ ਆਓ, ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਸਭ ਤੋਂ ਅੱਗੇ ਖੜੇ ਹੋਵਾਂਗੇ।
ਦੀਪਮਾਲਾ, ਦੀਪਮਾਲਾ।
ਔਰ ਸ਼ਹਿਰ ਦੇ ਵਿੱਚ, ਆਪਣੇ ਘਰਾਂ ਦੇ ਵਿੱਚ ਔਰ ਮੰਦਿਰਾਂ ਦੇ ਵਿੱਚ ਪੂਰੀ ਦੀਪਮਾਲਾ ਕੀਤੀ ਜਾਵੇ, ਪੂਰਾ ਸ਼ਹਿਰ ਨੂੰ ਸਜਾਇਆ ਜਾਵੇ, ਤਾਂ ਕਿ ਹਰ ਇੱਕ ਨੂੰ ਪਤਾ ਲੱਗੇ ਵੀ ਜਿਹੜਾ ਸਨਾਤਨ ਧਰਮ ਹੈ ਬਹੁਤ ਵੱਡਾ ਧਰਮ ਹੈ, ਇਹਦੇ ਅੱਗੇ ਕੋਈ ਬੋਲਣ ਵਾਲੇ ਦਾ ਚੁੱਕਣਾ ਚੂਰ ਹੋ ਜਾਂਦਾ, ਕੁਝ ਨਹੀਂ ਬਚਦਾ ਉਹਦਾ।
ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਤੁਸੀਂ ਮੇਰੀ ਗੱਲ ਪਹੁੰਚਾਉਣ ਲਈ ਬਹੁਤ ਅੱਛਾ ਇੱਕ ਮੈਨੂੰ ਸੁਅਵਸਰ ਦਿੱਤਾ ਹੈ। ਬਹੁਤ ਬੜੀ ਗੱਲ ਹੈ ਜੀ ਇਹ। ਸਾਰੇ ਹਿੰਦੂ ਸੰਗਠਨ ਅੱਜ ਇਕੱਠੇ ਹੋ ਕੇ ਸ਼ਹਿਰ ਨੂੰ ਇਕੱਠਾ ਕਰਕੇ ਅਸੀਂ ਉਸ ਗਲਤ ਬੰਦੇ ਨੂੰ, ਉਸ ਗਲਤ ਇਨਸਾਨ ਨੂੰ ਅੱਜ ਅਸੀਂ ਆਪਣੇ ਵੱਲੋਂ ਇੱਕ ਮੈਸੇਜ ਦੇ ਰਹੇ ਹਾਂ ਬਈ ਸਾਡੀ ਏਕਤਾ ਨੂੰ ਉਹ ਚੈਲੰਜ ਕਰਕੇ ਸਾਨੂੰ ਅੱਜ ਉਹਨੇ ਸਾਨੂੰ ਇੱਕ ਦੁਬਾਰਾ ਤੋਂ ਮੁੱਖ ਅਲੱਗ ਤੋਂ ਇਕੱਠੇ ਕਰਤਾ ਹੈ। ਤੇ ਅਸੀਂ ਅੱਜ ਇਕੱਠੇ ਹੋ ਕੇ ਅੱਜ ਪ੍ਰਣ ਕਰਦੇ ਹਾਂ ਵੀ 6 ਜੂਨ ਨੂੰ ਅਸੀਂ ਸਾਰੇ ਮੰਦਿਰ ਸਜਾਵਾਂਗੇ ਔਰ ਭਗਵਾਨ ਹਨੂਮਾਨ ਚਾਲੀਸਾ ਦਾ ਪਾਠ ਕਰਕੇ ਸਾਰਿਆਂ ਨੂੰ ਜਾਗਰਤ ਕਰਕੇ ਅਸੀਂ ਉਹਨੂੰ ਇਹ ਸਬਕ ਸਿਖਾਉਣਾ ਚਾਹੁੰਦੇ ਹਾਂ ਵੀ ਉਹ ਸਾਡੀ ਹਿੰਦੂ ਸਿੱਖ ਏਕਤਾ ਨੂੰ ਚੈਲੰਜ ਨਾ ਕਰੇ, ਕਿਉਂਕਿ ਅਸੀਂ ਲੋਕ ਸ਼ੁਰੂ ਤੋਂ ਹੀ ਇਕੱਠੇ ਹਾਂ। ਸਾਡੇ ਖੂਨ ਦੇ ਵਿੱਚ ਹਿੰਦੂ ਸਿੱਖ ਏਕਤਾ ਰਚੀ ਹੋਈ ਹੈ, ਬਚੀ ਹੋਈ ਹੈ, ਬਸੀ ਹੋਈ ਹੈ ਤੇ ਅਸੀਂ ਇਸ ਸੰਗਠਨ ਨੂੰ, ਇਸ ਪੰਜਾਬ ਦੇ ਮਾਹੌਲ ਨੂੰ ਬਿਲਕੁਲ ਵੀ ਖਰਾਬ ਨਹੀਂ ਹੋਣ ਦੇਵਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਹਰ ਵਾਰ ਉਹਨੇ ਕੋਈ ਨਾ ਕੋਈ ਬਿਆਨ ਦੇ ਕੇ ਤੁਸੀਂ ਆਹ ਕਰੋ ਜੀ, ਤੁਸੀਂ ਆਹ ਕਰੋ, ਤੁਹਾਨੂੰ ਕਰੋੜ ਦਿੱਤਾ ਜਾਊ, ਤੁਹਾਨੂੰ 2 ਕਰੋੜ ਦਿੱਤਾ ਜਾਊ। ਬੱਚਿਆਂ ਨੂੰ ਲਾਲਚ ਦੇ ਦੇ ਕੇ ਪੰਜਾਬ ਦੀ ਨੌਜਵਾਨੀ ਨੂੰ ਮਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਪਹਿਲਾਂ ਵੀ ਦੇਖਿਆ ਕਿ ਕਨੇਡਾ ਦੇ ਵਿੱਚ ਮੰਦਰਾਂ ਦੇ ਵਿੱਚ ਵੀ ਉਹਨੇ ਹਮਲਾ ਕਰਵਾਇਆ, ਜਾਣਬੁੱਝ ਕੇ ਉੱਥੇ ਤੋੜ ਭੰਨ ਕਰਾਈ ਹੈ ਕਿ ਜੇ ਮੰਦਰਾਂ ਤੇ ਹਮਲਾ ਹੋਊਗਾ ਤੇ ਇੰਡੀਆ ਦੇ ਵਿੱਚ ਹਿੰਦੂ ਲੋਕ ਭੜਕਣਗੇ ਤੇ ਗੁਰਦੁਆਰੇ ਤੇ ਹਮਲਾ ਹੋਊਗਾ। ਲੇਕਿਨ ਉਹਨੂੰ ਇਹ ਨਹੀਂ ਪਤਾ ਕਿ ਜਿਹੜਾ ਹਿੰਦੁਸਤਾਨ ਦਾ ਜਿਹੜਾ ਹਿੰਦੂ ਔਰ ਸਿੱਖ ਭਾਈਚਾਰਾ ਇਹ ਸਦੀਆਂ ਤੋਂ ਚੱਲਿਆ ਆ ਰਿਹਾ, ਇਹਦੇ ਵਿੱਚ ਕਦੇ ਪਾੜ ਨਹੀਂ ਪੈ ਸਕਦੀ। ਹੁਣ ਦੇਖੋ, ਜਦੋਂ ਉਹਨੇ ਦੇਖਿਆ ਕਿ ਨਹੀਂ ਗੱਲ ਬਣ ਰਹੀ, ਉਹ ਹਰ ਵਾਰ ਨਵਾਂ ਕੋਈ ਨਵੀਂ ਤਕਨੀਕ ਕੱਢ ਕੇ ਲਿਆਂਦਾ। ਅੱਜ ਕੀ ਉਹ ਕਹਿੰਦੇ 6 ਜੂਨ ਨੂੰ ਜੀ ਮੰਦਰਾਂ ਦੀ ਲਾਈਟਾਂ ਬੰਦ ਕਰੋ, ਨਹੀਂ ਤਾਂ ਕੋਈ ਪੱਤੇ ਜਿਵੇਂ ਕੋਈ ਘਟਨਾ ਘਟ ਸਕਦੀ ਹੈ। ਤੇ ਉਹਨੂੰ ਇਹ ਨਹੀਂ ਪਤਾ ਕਿ ਐਤਕੀਂ ਜੇ ਮੰਦਰਾਂ 'ਚ ਉਹਨੇ ਮੰਦਰਾਂ ਦੀ ਗੱਲ ਕਰੀ ਹੈ ਤਾਂ ਐਤਕੀਂ ਚੌਗਣੀਆਂ ਲਾਈਟਾਂ ਵੀ ਲਗਾਈਆਂ ਜਾਣਗੀਆਂ, ਦੀਪਮਾਲਾ ਵੀ ਕੀਤੀ ਜਾਊਗੀ। ਅਸੀਂ ਹਰ ਸਾਲ 6 ਜੂਨ ਨੂੰ ਹਵਨ ਕਰਦੇ ਹਾਂ, ਜਿਹੜੇ 84 ਦੇ ਦੰਗਿਆਂ ਦੇ ਵਿੱਚ ਚਾਹੇ ਉਹ ਸਿੱਖ ਸੀ, ਚਾਹੇ ਹਿੰਦੂ ਸੀ, ਚਾਹੇ ਕੋਈ ਪੁਲਿਸ ਵਾਲਾ ਸੀ, ਚਾਹੇ ਕੋਈ ਫੌਜੀ ਸੀ, ਜਿਹੜੇ ਵੀ ਸ਼ਹੀਦ ਹੋਏ ਸੀਗੇ, ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਹਵਨ ਯੱਗ ਕਰਦੇ ਸੀ। ਅਸੀਂ ਕਦੇ ਇਹੋ ਜਿਹੀ ਹਰਕਤ ਨਹੀਂ ਕੀਤੀ, ਲੇਕਿਨ ਜੇ ਉਹਨੇ ਆਹ ਕੰਮ ਕਿਹਾ ਕਿ ਹਨੇਰਾ ਕਰੋ, ਅਸੀਂ ਦੀਪਮਾਲਾ ਵੀ ਕਰਾਂਗੇ ਤੇ ਲੜੀਆਂ ਵੀ ਲੱਗਣਗੀਆਂ। ਉਹ ਇਹੀ ਕੁਝ ਕਹਿੰਦਾ ਹੈ। ਸਾਰੇ ਭਰਾਵਾਂ ਨੂੰ ਜੈ ਸ਼੍ਰੀ ਰਾਮ ਜੀ।
ਆ ਗੁਰਪਤਵੰਤ ਸਿੰਘ ਪੰਨੂ ਜਿਹੜਾ ਬਿਆਨ ਜਾਰੀ ਕਰਦਾ ਹੈ ਵੀ ਮੰਦਿਰਾਂ 'ਚ 6 ਤੋਂ 10 ਲਾਈਟ ਬੰਦ ਕੀਤੀ ਜਾਵੇ, ਉਹ ਦੱਸੂਗਾ ਸਾਨੂੰ? ਉਹ ਕੌਣ ਹੁੰਦਾ ਸਾਡੇ ਮੰਦਿਰਾਂ ਬਾਰੇ ਬੋਲਣ ਵਾਲਾ? ਉਹ ਆਪਣਾ ਜੋ ਮਰਜ਼ੀ ਕਰੀ ਜਾਵੇ, ਸਾਡੇ ਮੰਦਿਰਾਂ ਬਾਰੇ ਕੁਝ ਨਾ ਬੋਲੇ। ਅਸੀਂ ਉਹਦਾ ਜਵਾਬ ਰਾਤ ਨੂੰ ਸਾਰੀ ਰਾਤ ਦੀਪਮਾਲਾ ਕਰਕੇ ਤੇ ਲੜੀਆਂ ਲਾ ਕੇ ਤੇ ਹਵਨ ਕਰਕੇ, ਹਨੂਮਾਨ ਚਾਲੀਸਾ ਦਾ ਪਾਠ ਕਰਕੇ ਅਸੀਂ 6 ਜੂਨ ਮਨਾਵਾਂਗੇ। ਜੈ ਸ਼੍ਰੀ ਰਾਮ।